ਮਾਰ ਬਾਈ ਹੈਂਡੀਕੈਪ ਲੱਗਾ ਪਟਵਾਰੀ, ਉਹ ਇੰਨੀ ਰਿਸ਼ਵਤ ਖਵਾਉਣ ਡਿਆ ਯਾਰ, ਮਰ ਗਏ ਨਾਲ ਇਹ ਇੰਨੇ ਆਮ ਪਾਰਟੀ ਦੇ ਬੰਦਿਆਂ ਨੇ। ਧਾਰੀਵਾਲ ਸਾਹਿਬ ਨੂੰ ਕੰਪਲੇਂਟ ਕੀਤੀ, ਡੀਸੀ ਸਾਹਿਬ ਨੂੰ ਕੰਪਲੇਂਟ ਕੀਤੀ, ਲਾਲਜੀਤ ਭੁੱਲਰ ਨੂੰ ਕੰਪਲੇਂਟ ਕੀਤੀ, ਕਿਉਂ ਨਹੀਂ ਹੱਲ ਹੋਣ ਡਿਆ ਸਾਡਾ? ਜਦੋਂ ਜਾਈਦਾ ਹੈ ਜੀ ਗਲਤ ਕੰਮ ਗਲਤ, ਰੱਜਾਂ ਨੇ ਪੈਸੇ ਖੜਦੇ ਆ। ਇਹ ਇਹ ਕਿੰਨਾ ਚਿਰ ਆਮ ਪਾਰਟੀ ਕਰੂਗੀ ਇਹ ਧੱਕਾ?
ਉਹ ਤਾਂ ਕਹਿੰਦੇ ਜ਼ੀਰੋ ਭ੍ਰਸ਼ਟਾਚਾਰ ਹੈ, ਖਤਮ ਕਰ।
ਜ਼ੀਰੋ ਭ੍ਰਿਸ਼ਟਾਚਾਰ ਆ। ਮੈਂ ਤੁਹਾਨੂੰ ਵਿਖਾਉਂਦਾ, ਨਾਲ ਲੱਖਾਂ ਰੁਪਈਆ ਲੁੱਟ ਲੁੱਟ ਲੈ ਗਏ ਸਰਕਾਰ ਦੇ, ਮਾਰ ਗਏ। ਇਹੋ ਜਿਹਾ ਝਾੜੂ ਸਰਕਾਰ ਆ ਗਈ ਆ।
ਕੋਈ ਵੀਡੀਓ ਬਣਾਈ, ਆਡੀਓ ਪਈ ਹੈ ਜੀ? ਕਹਿੰਦੇ ਸਾਨੂੰ ਕਹਿੰਦੇ ਸਾਨੂੰ
ਸਭ ਕੁਝ ਘ- ਘਰਾਂ 'ਚ ਪੈਸੇ ਲੈਂਦਾ, ਘਰਾਂ 'ਚ ਜਾ ਜਾ ਘਰਾਂ 'ਚ ਇੱਕ ਬੰਦਾ ਰੱਖਿਆ ਘਰਾਂ 'ਚ ਪੈਸੇ ਲੈਣ ਦਾ, ਸੁਖਵਿੰਦਰ ਸਿੰਘ ਉੱਤੇ। ਉਹਦੇ ਘਰ ਜਾ ਕੇ ਪੈਸੇ ਲੈ, ਰਾਤ ਨੂੰ ਹਿਸਾਬ ਕਿਤਾਬ ਹੁੰਦਾ। ਮਰ ਗਿਆ ਸੀ ਅਸੀਂ ਮ- ਮਗਰ ਮਗਰ ਸਰਕਾਰਾਂ ਦੇ ਪ- ਪੈਰਾਂ ਦੀ ਕੁਹਾੜੀ ਮਾਰ ਲਈ ਆਮ ਪਾਰਟੀ ਸਰਕਾਰ ਲਿਆ ਕੇ ਸੀ।
ਮਜੀਠੀਆ ਸਾਹਿਬ, ਲੋਕ ਜਿਹੜੇ ਤਰਾਈ ਤਰਾਈ ਕਰਦੇ ਪਏ ਆ।
ਤੁਸੀਂ ਇਹ ਵੇਖੋ, ਉਹਨੇ ਬਾਈ ਨੇਮ ਪਟਵਾਰੀ ਆ ਤੇ ਬਾਈ ਨੇਮ ਜਿਹਦੀ ਅੱਗੇ ਉਹ ਕਹਿੰਦੇ ਡਿਊਟੀ ਲਾਉਂਦਾ ਸੁਖਵਿੰਦਰ ਸਿੰਘ। ਸ਼ਰੇਆਮ ਆਮ ਲੋਕਾਂ ਨੂੰ, ਸਧਾਰਨ ਲੋਕਾਂ ਨੂੰ, ਇਹ ਵਿਚਾਰਾ ਭਾਊ ਆਪਦੀ ਮਿਹਨਤ ਕਰਕੇ ਰੋਟੀ ਖਾਣ ਵਾਲਾ ਬੰਦਾ, ਆਪਦੇ ਵਾਹੀ ਜੋਤੀ ਨਾਲ ਕੰਮ ਚਲਾਉਣ ਵਾਲਾ ਬੰਦਾ, ਜੇ ਉਹਦਾ ਹਾਲਾਤ ਵੇਖ ਲਓ ਤੁਹਾਡੇ ਸਾਹਮਣੇ ਕੀ ਬਣੇ। ਭਗਵੰਤ ਮਾਨ ਦਾ ਹੋ ਗਿਆ ਤੇ ਜੇ ਫੇਲ ਤਾਂ ਸਾਰੇ ਪਾਰਟੀ ਦੇ ਪ੍ਰਧਾਨ ਤੇ ਚੀਫ ਮਿਨਿਸਟਰ ਹੋ ਜਾਣੇ। ਇਸ ਲਈ ਦੇਖੋ, ਡੋਪ ਟੈਸਟ ਕਰਨਾ ਨਹੀਂ ਕਰਨਾ ਇਲੈਕਸ਼ਨ ਕਮਿਸ਼ਨ ਕੋਲ ਮੰਗ ਕਰਨੀ ਹੈ, ਇਲੈਕਸ਼ਨ ਕਮਿਸ਼ਨ ਕਰ ਲਵੇ ਜੋ ਕਰਨਾ, ਮਗਰ ਅਸਲੀਅਤ ਦੇ ਆਧਾਰ ਕੀ ਹੈ, ਅਸਲੀ ਮੁੱਦੇ ਕੀ ਹੈ? ਦੇਖੋ, ਕਾਂਗਰਸ ਅੱਜ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਦੀ, ਔਰ ਜੋ ਨਸ਼ਿਆਂ ਦਾ ਬੋਲਬਾਲਾ, ਜੋ ਕਰਪਸ਼ਨ ਦਾ ਬੋਲਬਾਲਾ, ਜੋ ਲਾਅ ਐਂਡ ਆਰਡਰ ਦੇ ਬੁਰੇ ਹਾਲਾਤ ਨੇ, ਜੋ ਲੋਕਾਂ ਤੇ ਅੱਜ ਪੰਜਾਬ ਤੇ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ, ਇੱਕ ਹਜ਼ਾਰ ਬੀਬੀਆਂ ਦਾ ਨਹੀਂ ਦਿੱਤਾ, ਇਕਵੰਜਾ ਹਜ਼ਾਰ ਸ਼ਗਨ ਸਕੀਮ ਨਹੀਂ ਦਿੱਤੀ, ਪੱਚੀ ਸੌ ਪੈਨਸ਼ਨ ਨਹੀਂ ਦਿੱਤਾ, ਬੇਰੋਜ਼ਗਾਰਾਂ ਨੂੰ ਰੋਜ਼ਗਾਰ ਨਹੀਂ ਦਿੱਤਾ, ਮੁਲਾਜ਼ਮ ਦੇ ਟੀਏ ਡੀਏ ਨਹੀਂ ਕੀਤੇ, ਕੱਚੇ ਪੱਕੇ ਨਹੀਂ ਕੀਤੇ, ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤਾ, ਕਿਸਾਨਾਂ ਨੂੰ ਆਪਣਾ ਜਿਹੜਾ ਖਰਾਬੇ ਦੇ ਵੀਹ ਹਜ਼ਾਰ ਨਹੀਂ ਦਿੱਤੇ, ਔਰ ਵੱਡੀ ਗੱਲ ਆ ਪਟਵਾਰੀਆਂ ਨੂੰ ਸਸਪੈਂਡ ਕਰਤਾ, ਜਿਹੜੀ ਅਸਲੀਅਤ ਰੱਖ ਰਹੇ ਆ ਸਾਹਮਣੇ ਕਿ ਨਹਿਰਾਂ 'ਚ ਪਾਣੀ ਨਹੀਂ ਆ। ਉਹਨਾਂ ਨੂੰ ਸੱਚ ਦੱਸਣ ਤੇ ਕੀ ਉਹ ਸੱਚ ਬੋਲ ਰਹੇ, ਉਹਨਾਂ ਤੇ ਐਕਸ਼ਨ ਲੈਣ ਲੱਗ, ਕਿਉਂਕਿ ਉਹ ਕਹਿੰਦੇ ਕਿ ਨਹੀਂ ਝੂਠ ਲਿਖੋ, ਇਹ ਲਿਖੋ ਕਿ ਸੌ ਪਰਸੈਂਟ ਪਾਣੀ ਆ, ਸੌ ਪਰਸੈਂਟ ਟੇਲਾਂ ਤੱਕ ਪਹੁੰਚ ਰਿਹਾ।
ਮਾਰ ਬਾਈ ਹੈਂਡੀਕੈਪ ਲੱਗਾ ਪਟਵਾਰੀ, ਉਹ ਇੰਨੀ ਰਿਸ਼ਵਤ ਖਵਾਉਣ ਡਿਆ ਯਾਰ, ਮਰ ਗਏ ਨਾਲ ਇਹ ਇੰਨੇ ਆਮ ਪਾਰਟੀ ਦੇ ਬੰਦਿਆਂ ਨੇ। ਧਾਰੀਵਾਲ ਸਾਹਿਬ ਨੂੰ ਕੰਪਲੇਂਟ ਕੀਤੀ, ਡੀਸੀ ਸਾਹਿਬ ਨੂੰ ਕੰਪਲੇਂਟ ਕੀਤੀ, ਲਾਲਜੀਤ ਭੁੱਲਰ ਨੂੰ ਕੰਪਲੇਂਟ ਕੀਤੀ, ਕਿਉਂ ਨਹੀਂ ਹੱਲ ਹੋਣ ਡਿਆ ਸਾਡਾ? ਜਦੋਂ ਜਾਈਦਾ ਹੈ ਜੀ ਗਲਤ ਕੰਮ ਗਲਤ, ਰੱਜਾਂ ਨੇ ਪੈਸੇ ਖੜਦੇ ਆ। ਇਹ ਇਹ ਕਿੰਨਾ ਚਿਰ ਆਮ ਪਾਰਟੀ ਕਰੂਗੀ ਇਹ ਧੱਕਾ?
ਉਹ ਤਾਂ ਕਹਿੰਦੇ ਜ਼ੀਰੋ ਭ੍ਰਸ਼ਟਾਚਾਰ ਹੈ, ਖਤਮ ਕਰ।
ਜ਼ੀਰੋ ਭ੍ਰਿਸ਼ਟਾਚਾਰ ਆ। ਮੈਂ ਤੁਹਾਨੂੰ ਵਿਖਾਉਂਦਾ, ਨਾਲ ਲੱਖਾਂ ਰੁਪਈਆ ਲੁੱਟ ਲੁੱਟ ਲੈ ਗਏ ਸਰਕਾਰ ਦੇ, ਮਾਰ ਗਏ। ਇਹੋ ਜਿਹਾ ਝਾੜੂ ਸਰਕਾਰ ਆ ਗਈ ਆ।
ਕੋਈ ਵੀਡੀਓ ਬਣਾਈ, ਆਡੀਓ ਪਈ ਹੈ ਜੀ? ਕਹਿੰਦੇ ਸਾਨੂੰ ਕਹਿੰਦੇ ਸਾਨੂੰ
ਸਭ ਕੁਝ ਘ- ਘਰਾਂ 'ਚ ਪੈਸੇ ਲੈਂਦਾ, ਘਰਾਂ 'ਚ ਜਾ ਜਾ ਘਰਾਂ 'ਚ ਇੱਕ ਬੰਦਾ ਰੱਖਿਆ ਘਰਾਂ 'ਚ ਪੈਸੇ ਲੈਣ ਦਾ, ਸੁਖਵਿੰਦਰ ਸਿੰਘ ਉੱਤੇ। ਉਹਦੇ ਘਰ ਜਾ ਕੇ ਪੈਸੇ ਲੈ, ਰਾਤ ਨੂੰ ਹਿਸਾਬ ਕਿਤਾਬ ਹੁੰਦਾ। ਮਰ ਗਿਆ ਸੀ ਅਸੀਂ ਮ- ਮਗਰ ਮਗਰ ਸਰਕਾਰਾਂ ਦੇ ਪ- ਪੈਰਾਂ ਦੀ ਕੁਹਾੜੀ ਮਾਰ ਲਈ ਆਮ ਪਾਰਟੀ ਸਰਕਾਰ ਲਿਆ ਕੇ ਸੀ।
ਮਜੀਠੀਆ ਸਾਹਿਬ, ਲੋਕ ਜਿਹੜੇ ਤਰਾਈ ਤਰਾਈ ਕਰਦੇ ਪਏ ਆ।
ਤੁਸੀਂ ਇਹ ਵੇਖੋ, ਉਹਨੇ ਬਾਈ ਨੇਮ ਪਟਵਾਰੀ ਆ ਤੇ ਬਾਈ ਨੇਮ ਜਿਹਦੀ ਅੱਗੇ ਉਹ ਕਹਿੰਦੇ ਡਿਊਟੀ ਲਾਉਂਦਾ ਸੁਖਵਿੰਦਰ ਸਿੰਘ।
ਸ਼ਰੇਆਮ ਆਮ ਲੋਕਾਂ ਨੂੰ, ਸਧਾਰਨ ਲੋਕਾਂ ਨੂੰ, ਇਹ ਵਿਚਾਰਾ ਭਾਊ ਆਪਦੀ ਮਿਹਨਤ ਕਰਕੇ ਰੋਟੀ ਖਾਣ ਵਾਲਾ ਬੰਦਾ, ਆਪਦੇ ਵਾਹੀ ਜੋਤੀ ਨਾਲ ਕੰਮ ਚਲਾਉਣ ਵਾਲਾ ਬੰਦਾ, ਜੇ ਉਹਦਾ ਹਾਲਾਤ ਵੇਖ ਲਓ ਤੁਹਾਡੇ ਸਾਹਮਣੇ ਕੀ ਬਣੇ। ਭਗਵੰਤ ਮਾਨ ਦਾ ਹੋ ਗਿਆ ਤੇ ਤੇ ਫੇਰ ਤਾਂ ਸਾਰੇ ਪਾਰਟੀ ਦੇ ਪ੍ਰਧਾਨ ਤੇ ਚੀਫ ਮਿਨਿਸਟਰ ਹੋ ਜਾਣੇ। ਇਸ ਲਈ ਦੇਖੋ, ਡੋਪ ਟੈਸਟ ਕਰਨਾ ਨਹੀਂ ਕਰਨਾ, ਇਲੈਕਸ਼ਨ ਕਮਿਸ਼ਨ ਕੋਲ ਮੰਗ ਕਰਨੀ ਹੈ, ਇਲੈਕਸ਼ਨ ਕਮਿਸ਼ਨ ਕਰ ਲਵੇ ਜੋ ਕਰਨਾ, ਮਗਰ ਅਸਲੀਅਤ ਦੇ ਆਧਾਰ ਕੀ ਹੈ, ਅਸਲੀ ਮੁੱਦੇ ਕੀ ਹੈ? ਦੇਖੋ, ਕਾਂਗਰਸ ਅੱਜ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਦੀ, ਔਰ ਜੋ ਨਸ਼ਿਆਂ ਦਾ ਬੋਲਬਾਲਾ, ਜੋ ਕਰਪਸ਼ਨ ਦਾ ਬੋਲਬਾਲਾ, ਜੋ ਲਾਅ ਐਂਡ ਆਰਡਰ ਦੇ ਬੁਰੇ ਹਾਲਾਤ ਨੇ, ਜੋ ਲੋਕਾਂ ਤੇ ਅੱਜ ਪੰਜਾਬ ਤੇ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ, ਇੱਕ ਹਜ਼ਾਰ ਬੀਬੀਆਂ ਦਾ ਨਹੀਂ ਦਿੱਤਾ, ਇਕਵੰਜਾ ਹਜ਼ਾਰ ਸ਼ਗਨ ਸਕੀਮ ਨਹੀਂ ਦਿੱਤੀ, ਪੱਚੀ ਸੌ ਪੈਨਸ਼ਨ ਨਹੀਂ ਦਿੱਤਾ, ਬੇਰੋਜ਼ਗਾਰਾਂ ਨੂੰ ਰੋਜ਼ਗਾਰ ਨਹੀਂ ਦਿੱਤਾ, ਮੁਲਾਜ਼ਮ ਦੇ ਟੀਏ ਡੀਏ ਨਹੀਂ ਕੀਤੇ, ਕੱਚੇ ਪੱਕੇ ਨਹੀਂ ਕੀਤੇ, ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤਾ, ਕਿਸਾਨਾਂ ਨੂੰ ਆਪਣਾ ਜਿਹੜਾ ਖਰਾਬੇ ਦੇ ਵੀਹ ਹਜ਼ਾਰ ਨਹੀਂ ਦਿੱਤੇ, ਔਰ ਵੱਡੀ ਗੱਲ ਆ ਪਟਵਾਰੀਆਂ ਨੂੰ ਸਸਪੈਂਡ ਕਰਤਾ, ਜਿਹੜੀ ਅਸਲੀਅਤ ਰੱਖ ਰਹੇ ਆ ਸਾਹਮਣੇ ਕਿ ਨਹਿਰਾਂ 'ਚ ਪਾਣੀ ਨਹੀਂ ਆ। ਉਹਨਾਂ ਨੂੰ ਸੱਚ ਦੱਸਣ ਤੇ ਕੀ ਉਹ ਸੱਚ ਬੋਲ ਰਹੇ, ਉਹਨਾਂ ਤੇ ਐਕਸ਼ਨ ਲੈਣ ਲੱਗ, ਕਿਉਂਕਿ ਉਹ ਕਹਿੰਦੇ ਕਿ ਨਹੀਂ ਝੂਠ ਲਿਖੋ, ਇਹ ਲਿਖੋ ਕਿ ਸੌ ਪਰਸੈਂਟ ਪਾਣੀ ਆ, ਸੌ ਪਰਸੈਂਟ ਟੇਲਾਂ ਤੱਕ ਪਹੁੰਚ ਰਿਹਾ।
Subscribe to One India channel and never miss an update.